ਹਾਂਜੀ, ਅੱਜ ਪੜਾਣੀਆਂ ਦੀਆਂ ਨਹਿਰਾਂ ਤੋਂ ਫਿਰੋਜ਼ਪੁਰ ਜ਼ੀਰਾ ਰੋਡ ਤੋਂ ਇੱਕ ਗੱਡੀ ਇੰਡੀਕਾ, ਨੰਬਰ ਉਹਦਾ PB 05 AB 0384 ਮਿਲੀ। ਉਹਦੇ ਵਿੱਚ ਸਵਾਰ ਸੀ ਮੁੰਡਾ ਨਿਸ਼ਾਨ ਸਿੰਘ ਸਨ of Dalbir Singh, ਜਿਹਦੀ ਪਛਾਣ ਹੋਈ ਹੈ ਹੀਰਾ ਸ਼ਟਰਿੰਗ ਵਾਲਾ, ਨਜ਼ਦੀਕ ਗੁਰਦੁਆਰਾ ਬਾਠਰਵਾਣਾ ਮਖੂ।
ਹਾਂਜੀ।
ਇਹ ਮਿਲੀ। ਹਾਲੇ ਮੌਤ ਦੇ ਕਾਰਨਾਂ ਦਾ ਨਹੀਂ ਪਤਾ ਵੀ ਇਹ ਕਾਰ ਆਪ ਵਿੱਚ ਇਹਦੇ ਵੱਲੋਂ ਡਿੱਗੀ ਗਈ ਜਾਂ ਕੁਛ ਕੋਈ ਸਾਇਲੈਂਟ ਅਟੈਕ ਟਾਈਪ ਹੋਇਆ, ਕਿਉਂਕਿ ਜਦੋਂ ਇਹਨੂੰ ਬਾਹਰ ਕੱਢਿਆ ਗਿਆ ਤੇ ਮੂੰਹ ਤੋਂ ਝੱਗ ਨਿਕਲ ਰਹੀ ਸੀ।
ਠੀਕ ਹੈ।
ਤੇ ਇਸ ਕਰਕੇ ਸਪਸ਼ਟ ਨਹੀਂ ਕਿਹਾ ਜਾ ਸਕਦਾ ਜਿੰਨੀ ਦੇਰ ਪੋਸਟਮਾਰਟਮ ਨਹੀਂ ਇਹਦਾ ਕਰਵਾਇਆ ਜਾਂਦਾ। ਉਸ ਤੋਂ ਬਾਅਦ ਹੀ ਜੋ ਕਾਰਨ ਆਉਣਗੇ ਸਾਹਮਣੇ, ਉਹ ਸਪਸ਼ਟ ਕੀਤੇ ਜਾਣਗੇ। ਹਾਂਜੀ, ਅੱਜ ਪੜਾਣੀਆਂ ਦੀਆਂ ਨਹਿਰਾਂ ਤੋਂ ਫਿਰੋਜ਼ਪੁਰ ਜ਼ੀਰਾ ਰੋਡ ਤੋਂ ਇੱਕ ਗੱਡੀ ਇੰਡੀਕਾ, ਨੰਬਰ ਉਹਦਾ PB 05 AB 0384 ਮਿਲੀ। ਉਹਦੇ ਵਿੱਚ ਸਵਾਰ ਸੀ ਮੁੰਡਾ ਨਿਸ਼ਾਨ ਸਿੰਘ ਸਨ of Dalbir Singh, ਜਿਹਦੀ ਪਛਾਣ ਹੋਈ ਹੈ ਹੀਰਾ ਸ਼ਟਰਿੰਗ ਵਾਲਾ, ਨਜ਼ਦੀਕ ਗੁਰਦੁਆਰਾ ਬਾਠਰਵਾਣਾ ਮਖੂ।
ਹਾਂਜੀ।
ਇਹ ਮਿਲੀ। ਹਾਲੇ ਮੌਤ ਦੇ ਕਾਰਨਾਂ ਦਾ ਨਹੀਂ ਪਤਾ ਵੀ ਇਹ ਕਾਰ ਆਪ ਵਿੱਚ ਇਹਦੇ ਵੱਲੋਂ ਡਿੱਗੀ ਗਈ ਜਾਂ ਕੁਛ ਕੋਈ ਸਾਇਲੈਂਟ ਅਟੈਕ ਟਾਈਪ ਹੋਇਆ, ਕਿਉਂਕਿ ਜਦੋਂ ਇਹਨੂੰ ਬਾਹਰ ਕੱਢਿਆ ਗਿਆ ਤੇ ਮੂੰਹ ਤੋਂ ਝੱਗ ਨਿਕਲ ਰਹੀ ਸੀ।
ਠੀਕ ਹੈ।
ਤੇ ਇਸ ਕਰਕੇ ਸਪਸ਼ਟ ਨਹੀਂ ਕਿਹਾ ਜਾ ਸਕਦਾ ਜਿੰਨੀ ਦੇਰ ਪੋਸਟਮਾਰਟਮ ਨਹੀਂ ਇਹਦਾ ਕਰਵਾਇਆ ਜਾਂਦਾ। ਉਸ ਤੋਂ ਬਾਅਦ ਹੀ ਜੋ ਕਾਰਨ ਆਉਣਗੇ ਸਾਹਮਣੇ, ਉਹ ਸਪਸ਼ਟ ਕੀਤੇ ਜਾਣਗੇ।